ਤਾਂ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਸੜਕ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਉਹ ਨੌਜਵਾਨ ਜਿਹੜਾ ਕਿ ਆਪਣੀ ਮਾਂ ਦੇ ਫੁੱਲ ਲੈ ਕੇ ਬਿਆਸ ਵੱਲ ਜਾ ਰਿਹਾ ਸੀਗਾ, ਇਸੇ ਦੌਰਾਨ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਬੜਾ ਹੀ ਦਰਦਨਾਕ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੇ ਉੱਪਰ ਵਾਪਰਿਆ। ਫਾਜ਼ਿਲਕਾ ਦੇ ਅ, ਪਿੰਡ ਚਾਂਦਮਾਰੀ ਦੇ ਨਜ਼ਦੀਕ ਇਹ ਪੂਰੀ ਘਟਨਾ ਵਾਪਰੀ। ਇੱਕ ਕਾਰ ਜਿਹੜੀ ਹੈ ਦਰਖਤ ਦੇ ਨਾਲ ਜਾ ਕੇ ਟਕਰਾ ਜਾਂਦੀ ਤੇ ਇਸ ਦੌਰਾਨ ਅ, ਮੌਤ ਜਿਹੜੀ ਹੈ ਨੌਜਵਾਨ ਦੀ ਹੋ ਜਾਂਦੀ। ਤਾਂ ਬੜਾ ਹੀ ਦਰਦਨਾਕ ਹਾਦਸਾ, ਬੜਾ ਹੀ ਭਿਆਨਕ ਹਾਦਸਾ ਇਹ ਜਿਹੜਾ ਹੈਗਾ ਉਹ ਵਾਪਰਿਆ। ਫਾਜ਼ਿਲਕਾ ਨਜ਼ਦੀਕ ਪਿੰਡ ਚਾਂਦਮਾਰੀ ਵਿਖੇ ਕਾਰ ਦਰਖਤਾਂ 'ਚ ਜਾ ਕੇ ਵੱਜੀ। ਕਾਰ 'ਚ ਸਵਾਰ ਪੰਜ ਲੋਕ ਅਬੋਹਰ ਤੋਂ ਮਾਤਾ ਦੀ ਮੌਤ ਤੋਂ ਬਾਅਦ ਫੁੱਲ ਲੈ ਕੇ ਬਿਆਸ ਜਾ ਰਹੇ ਸੀ। ਜਾਣਕਾਰੀ ਦੇ ਮੁਤਾਬਿਕ ਅੱਜ ਤੜਕਸਾਰ ਫਿਰ ਉਸ ਪ੍ਰੋਫੈਸਰ ਕਾ ਹਾਈਵੇ ਤੇ ਇੱਕ ਕਾਰ ਦਰਖਤ ਵਿੱਚ ਵੱਜਣ ਕਾਰਨ ਹਾਦਸੇ ਦਾ ਸ਼ਿਕਾਰ ਹੋ ਗਈ। ਕਾਰ ਦੇ ਵਿੱਚ ਪੰਜ ਲੋਕ ਅ, ਸਵਾਰ ਸੀਗੇ, ਜੋ ਕਿ ਅਬੋਹਰ ਏਰੀਏ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਇਸ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਜੇ- ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਸ਼ਖਸ ਦੀ ਮੌਤ ਹੋਈ, ਉਹ ਆਪਣੀ ਮਾਂ ਦੇ ਫੁੱਲ ਲੈ ਕੇ ਬਿਆਸ ਜਾ ਰਿਹਾ ਸੀ ਅਤੇ ਕਾਰ ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ ਦੇ ਵਿੱਚ ਇੱਕ ਦੀ ਮੌਤ, ਜਦਕਿ ਚਾਰ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਰੈਫਰ ਕਰ ਦਿੱਤਾ ਗਿਆ ਹੈ, ਬਾਕੀ ਦੋ ਦਾ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਤਾਂ ਬੜਾ ਹੀ ਦਰਦਨਾਕ ਹਾਦਸਾ ਇਹ ਜਿਹੜਾ ਵਾਪਰਿਆ। ਤਾਂ ਉਸ ਤੋਂ ਬਾਅਦ ਜਦੋਂ ਇਹ ਪੂਰੀ ਖਬਰ ਅ, ਬਾਕੀ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਹੈ ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ, ਕਿਉਂਕਿ ਇੱਕ ਮਾਂ ਦੀਆਂ ਅਸਥੀਆਂ ਲੈ ਕੇ, ਫੁੱਲ ਲੈ ਕੇ ਇੱਕ ਜਿਹੜਾ ਬੱਚਾ ਜਾ ਰਿਹਾ ਸੀਗਾ, ਪੁੱਤ ਜਾ ਰਿਹਾ ਸੀ, ਤਾਂ ਉਹ ਵੀ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਬੜਾ ਹੀ ਮੰਦਭਾਗਾ ਹਾਦਸਾ, ਅ, ਇੱਕ ਪਰਿਵਾਰ ਦੇ ਦੋ ਜੀ ਜਿਹੜੇ ਨੇ ਜਹਾਨੋਂ ਤੁਰ ਗਏ ਨੇ। ਮਹਿਜ਼ ਥੋੜੇ ਦਿਨਾਂ ਬਾਅਦ ਪੁੱਤ ਦੀ ਮੌਤ ਹੋ ਜਾਂਦੀ ਹੈ। ਤਾਂ ਅ, ਬੜੀ ਹੀ ਮੰਦਭਾਗੀ ਖਬਰ ਇਹ ਫਾਜ਼ਿਲਕਾ ਤੋਂ ਨਿਕਲ ਕੇ ਸਾਹਮਣੇ। ਫਾਜ਼ਿਲਕਾ ਅ, ਫਿਰੋਜ਼ਪੁਰ ਰੋਡ ਦੇ ਉੱਪਰ, ਹਾਈਵੇ ਦੇ ਉੱਪਰ ਭਿਆਨਕ ਹਾਦਸਾ ਵਾਪਰਿਆ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਵੀਕਾਂਤ।
ਰਵੀਕਾਂਤ ਜੀ, ਕੀ ਗੱਲ ਹੋਈ ਹੈ?
ਅਸਤਾ ਜੀ, ਇਹ ਮੇਰੇ ਮੇਰੇ ਸਾਲਾ ਸਾਹਿਬ ਜੀ ਨੇ, ਉਹਨਾਂ ਦੀ ਸੱਸ ਦੀ ਡੈਥ ਹੋਈ ਸੀਗੀ। ਉਹਨਾਂ ਦੇ ਫੁੱਲ ਲੈ ਕੇ ਉਹ ਬਿਆਸ ਜਾ ਰਹੇ ਸੀਗੇ।
ਅੱਛਾ ਜੀ।
ਤੇ ਸਵੇਰ ਫੋਨ ਆਇਆ ਸਾਨੂੰ ਸਵਾ ਕੁ ਛੇ ਵਜੇ ਵੀ ਐਕਸੀਡੈਂਟ ਹੋ ਗਿਆ। ਸਾਨੂੰ ਨਹੀਂ ਪਤਾ ਸੀ ਕਿੱਥੇ ਹੋਇਆ, ਕਿੱਥੇ ਨਹੀਂ ਹੋਇਆ, ਕਿਉਂਕਿ ਗੱਲਬਾਤ ਹੀ ਨਹੀਂ ਹੋਈ। ਇੱਥੇ ਪਹੁੰਚੇ ਆ, ਉਹਨਾਂ 'ਚ ਇੱਕ ਉਹਦੇ ਜਿਨ੍ਹਾਂ ਦੀ ਮਾਤਾ ਦੀ ਡੈਥ ਹੋਈ ਸੀ, ਉਹਨਾਂ ਦੇ ਆਪਦੀ ਡੈਥ ਹੋ ਗਈ ਸੂਰਜ ਕੁਮਾਰ ਦੀ, ਤੇ ਬਾਕੀ ਚਾਰ ਜਣੇ ਫੱਟੜ ਨੇ ਬਹੁਤ। ਦੋ ਕੁ ਨੂੰ ਤਾਂ ਰੈਫਰ ਕਰ ਰਹੇ ਨੇ ਤੇ ਦੋ ਕੁ ਨੂੰ ਇੱਥੇ ਰੱਖ ਰਹੇ ਨੇ। ਬਾਕੀ ਇੱਥੇ ਆਏ ਆ ਸੀਟੀ ਸਕੈਨ ਕਰਾਉਣਾ ਤੇ ਉਹਦੇ ਵਾਸਤੇ ਇਹਨਾਂ ਕੋਲ ਸੁਵਿਧਾਵਾਂ ਹੀ ਨਹੀਂ ਹੈਗੀਆਂ। ਕਹਿੰਦੇ ਲਾਈਟ ਨਹੀਂ ਹੈਗੀ, ਦੋ ਤਿੰਨ ਘੰਟੇ ਲੱਗ ਜਾਣੇ ਨੇ। ਸਰ, ਐਕਸੀਡੈਂਟ ਕੇਸ ਹੋਵੇ ਤੇ ਹੁਣ ਕਿੱਥੇ ਜਾਈਏ ਅਸੀਂ? ਤੇ ਕੋਈ ਇੱਥੇ ਹੈ ਨਹੀਂਗਾ।
ਸਰ।
ਇਹ ਕਿੱਥੇ ਕਰਕੇ ਐਕਸੀਡੈਂਟ ਹੋਇਆ ਜੀ?
ਇਹ ਸਰ ਚਾਂਦਮਾਰੀ ਕੋਲ ਹੋਇਆ।
ਅੱਛਾ, ਕਿਸ ਚੀਜ਼ ਤੇ ਹੈਗੇ ਸੀ ਇਹ?
ਇਹ ਕਾਰ ਤੇ ਸੀਗੇ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਇਹ ਅਬੋਹਰ ਤੋਂ ਸਰ।
ਅਬੋਹਰ ਤੋਂ ਆ ਰਹੇ ਸੀ। ਹੁਣ ਕਿਵੇਂ, ਠੀਕ ਨੇ ਹਾਲਾਤ, ਠੀਕ?
ਨਹੀਂ, ਵੈਸੇ ਠੀਕ ਨੇ। ਬਾਕੀ ਅ, ਡਾਕਟਰ ਸਾਹਿਬ ਨੇ, ਨਿਸ਼ਾਨ ਸਾਹਿਬ ਨੇ ਕੀਤਾ, ਆਪਣੇ ਸੇਠੀਆ ਸਾਹਿਬ ਨੇ, ਉਹ ਕਹਿੰਦੇ ਇਹਨਾਂ ਦੇ ਇੱਕ ਦਾ ਹੈੱਡ ਦਾ ਸੀਟੀ ਸਕੈਨ ਕਰਾਉਣਾ ਹੈ ਤੇ ਵੈਸੇ ਠੀਕ ਨੇ, ਰੈਫਰ ਦੀ ਕੋਈ ਜ਼ਰੂਰਤ ਨਹੀਂ ਗੀ ਇਹਨਾਂ ਨੂੰ।
ਸਹੀ।
ਤੇ ਸਰ ਬਾਕੀ ਫਿਰ ਵੀ ਇੱਥੇ ਜੇ ਫਸਟ ਏਡ ਢੰਗ ਨਾਲ ਨਾ ਮਿਲੇ ਤੇ ਸਰ ਮਰੀਜ਼ ਕਿੱਥੋਂ ਠੀਕ ਹੋਊਗਾ? ਤੇ ਸਰ ਤੁਹਾਡੇ ਅੱਗੇ ਗੁਰਦਾਰੀ ਗੁਜ਼ਾਰਿਸ਼ ਹੈ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਇਲਾਜ ਕਰਾਇਆ ਜਾਵੇ। ਬਾਕੀ ਕੋਈ ਗੱਲ ਨਹੀਂ, ਤੁਸੀਂ ਸ਼ਹਿਰ ਵਾਸੀ ਖੜੇ ਜੇ, ਤੁਹਾਡੇ ਸਹਿਯੋਗ ਨਾਲ ਕੰਮ ਜਲਦੀ ਹੋ ਜਾਣਾ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.